7000 ਦੀ ਆਈ ਆ ਜੀ, 7000 ਦੀ। ਬਹੁਤ ਮਹਿੰਗਾ ਕੰਮ ਉਰੇ ਤਾਂ। ਇੱਧਰ ਦੇਖੋ ਜੀ, ਮੁੰਡਾ ਖੇਤ ਵਾਹ ਕੇ ਆਇਆ, ਘੁਲ ਕੇ ਆਇਆ ਲੱਗਦਾ ਮੈਨੂੰ ਤਾਂ। ਦੇਖੋ ਜੀ ਫਿਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਨਵੇਂ ਦੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਕਿਵੇਂ ਆ?
ਵਧੀਆ। ਚੱਲਦਾ ਕਰਾਂ ਹੁਣ।
ਤੇ ਅੱਜ ਆਪਾਂ ਫਿਰ ਆ ਰਹੇ ਹਾਂ ਲੇਜ਼ਰ, ਇੱਥੇ ਲਾਉਣੀ ਹੈ ਜੀ ਮੱਕੀ। ਇੱਧਰ ਚੱਲ ਰਿਹਾ ਜੀ ਲੇਜ਼ਰ।
ਕੱਲ੍ਹ ਵਾਲਾ ਬਲੌਗ ਕਮੈਂਟ ਕਰਕੇ ਦੱਸੋ ਵਧੀਆ ਬਣਿਆ ਪਟਿਆਲੇ ਵਾਲਾ।
ਕੱਲ੍ਹ ਵਾਲਾ ਬਲੌਗ ਜ਼ਰੂਰ ਦੱਸਿਓ ਜੀ ਕਿਵੇਂ ਲੱਗਿਆ। ਤੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਇੱਧਰ ਛੋਟਾ ਫੋਰਮੈਨ ਲੱਗਿਆ ਹੋਇਆ ਜੀ ਲੇਜ਼ਰ ਚਲਾਉਣ। ਮੱਕੀ ਲਾਉਣੀ ਹੈ ਜੀ ਉਰੇ ਮੱਕੀ। ਤੇ ਆਪਾਂ ਫੇਰ ਰਹੇ ਹਾਂ ਜੀ ਹੁਣ ਲੇਜ਼ਰ। ਆਹ ਖੇਤ ਚ ਲਾਉਣੀ ਹੈ ਜੀ ਮੱਕੀ, ਤੁਹਾਨੂੰ ਦਿਖਾਵਾਂਗੇ ਉਹ ਵੀ। ਦੇਖੋ, ਇਹ ਆ ਜੀ 969। ਚਲੋ ਜੀ, ਹੁਣ ਕਰ ਦਈਏ ਖੇਤ ਆਪਾਂ ਪੱਧਰ, ਫੇਰ ਤੁਹਾਨੂੰ ਮਿਲਦੇ ਆਂ ਜੀ ਬਾਅਦ ਵਿੱਚ। ਤੇ ਹਾਂਜੀ ਮਿੱਤਰੋ, ਹੁਣ ਆਪਾਂ ਨੇ ਖੇਤ ਕਰਕੇ ਪੱਧਰ, ਹੁਣੇ ਚੱਲੇ ਆਂ ਚੰਡੀਗੜ੍ਹ ਨੂੰ। ਇੱਧਰ ਵੀਰ ਜੀ ਨੇ ਜਾਣਾ ਵਿਆਹ, ਇਹਨਾਂ ਨੇ ਲੈਣੀ ਹੈ ਜੁੱਤੀ ਚੰਡੀਗੜ੍ਹ ਤੋਂ, ਤੇ ਤੁਹਾਨੂੰ ਚੱਲ ਕੇ ਦਿਖਾਉਂਦੇ ਆ ਜੀ। ਚਲੋ ਜੀ, ਮਿਲਦੇ ਆ ਉੱਥੇ ਜਾ ਕੇ। ਪਹੁੰਚ ਗਏ ਆਪਾਂ ਖੈੜ ਆਊਟਲੈਟ ਵਿੱਚ, ਜਿੱਥੇ ਜੁੱਤੀ ਲੈਣੀ ਹੈ ਵੀਰ ਦੀ। ਕਿਹੜੇ ਚ ਲੈਣੀ ਹੈ ਵੀਰੇ? ਰੈੱਡ ਟੇਪ ਚੋਂ।
ਇਹਨਾਂ ਦੇਖੀ ਪਹਿਲਾਂ।
ਹੈਗੀ ਇਹਨਾਂ ਕੋਲ ਜੁੱਤੀ? ਚਲੋ ਜੀ, ਤੁਹਾਨੂੰ ਦਿਖਾਉਂਦੇ ਆ ਫਿਰ। ਤੇ ਲਓ ਜੀ, ਉਰੇ ਨਹੀਂ ਮਿਲੀ ਜੁੱਤੀ, ਕਿੱਥੇ ਜਾਣਾ ਹੁਣ? ਚੰਡੀਗੜ੍ਹ ਚੱਲੇ ਆ ਜੀ।
ਪਸੰਦ ਨਹੀਂ ਆਈ ਮੁੰਡੇ।
ਇੱਥੇ ਬੰਦੇ ਨੂੰ ਪਸੰਦ ਨਹੀਂ ਆਈ ਜੀ ਸਾਡੇ।
ਉਰੇ ਆਈਟਮਾਂ ਹੈ ਨਹੀਂ, ਘੱਟ ਆ ਉਰੇ।
ਚੰਡੀਗੜ੍ਹ ਦੇਖਦੇ ਆ ਜੀ ਹੁਣ 17 ਚ ਜਾ ਕੇ ਦਿਖਾਉਂਦੇ ਆ ਤੁਹਾਨੂੰ ਵੀ।
ਉਰੇ ਉਰੀ।
ਤੇ ਹਾਂਜੀ ਮਿੱਤਰੋ, ਪਹੁੰਚ ਗਏ ਆਪਾਂ ਚੰਡੀਗੜ੍ਹ। ਕਿੰਨਾ ਕੁ ਰਹਿ ਗਿਆ ਵੀਰੇ?
ਆਪਾਂ ਪਹੁੰਚ ਗਏ ਚੰਡੀਗੜ੍ਹ, ਐਂਟਰ ਹੋ ਗਏ, ਬਸ 17 ਜਾਣਾ ਆਪਾਂ ਨੇ ਹੁਣ।
17 ਕਿੰਨਾ ਕੁ ਰਹਿ ਗਿਆ?
17 ਰਹਿ ਗਿਆ ਸਾਰਾ ਕਿਲੋਮੀਟਰ।
ਤੇ ਦਿਖਾਉਂਦੇ ਆ ਜੀ ਤੁਹਾਨੂੰ।
ਆਪਾਂ 36 ਸੈਕਟਰ ਪਹੁੰਚ ਗਏ, 36 ਦੇ ਗਾਹਾਂ 17 ਆ ਗਿਆ ਬਸ।
ਸਖਤ ਬਹੁਤ ਨੇ ਜੀ ਰੂਲ ਚੰਡੀਗੜ੍ਹ ਦੇ।
60 ਦੀ ਸਪੀਡ ਪਰ ਗੱਡੀ ਨਹੀਂ ਜਾਂਦੀ, ਫੋਨ ਆਪਾਂ ਸੁਣ ਨਹੀਂ ਸਕਦੇ ਹੌਲੀ ਕਦੇ।
ਹਾਂਜੀ, ਬੰਨੇ ਹੋਏ ਉਹਦਾ ਗਾਣਾ।
ਸੰਗਲ ਬੰਨ੍ਹ ਤੇ ਆਪਣੇ।
ਹਾਂ, ਪੰਜਾਬ 'ਚ ਤਾਂ ਐਂ ਫਿਰਦੇ ਨੇ ਖਿੱਲਰਦੇ ਗੱਡੀ ਬੇਰਾਂ ਵਾਂਗ।
ਚੰਡੀਗੜ੍ਹ ਐਂਟਰੀ
ਚਲੋ ਜੀ, ਮਿਲਦੇ ਆ ਤੁਹਾਨੂੰ ਜਾ ਕੇ ਸਿੱਧਾ 17 'ਚ। ਤੇ ਹਾਂਜੀ, ਪਹੁੰਚ ਗਏ ਆਪਾਂ ਚੰਡੀਗੜ੍ਹ 17 ਡੀ 'ਚ।
ਪਹਿਲਾਂ ਰੈੱਡ ਟੇਪ ਤੇ ਜਾਓ।
ਕਿਹਦੇ ਜਾਣਾ?
ਰੈੱਡ ਟੇਪ ਜਾਂ ਯੂਐਸ ਪੋਲੋ ਕਿਤੇ
ਰੈੱਡ ਟੇਪ ਉਹ ਆਓ ਸਾਹਮਣੇ ਉਹ।
ਚੱਲੀਏ ਉੱਥੇ।
ਚਲੋ ਜੀ, ਦਿਖਾਉਂਦੇ ਆ ਤੁਹਾਨੂੰ ਜਾ ਕੇ। ਦੇਖੋ ਜੀ ਜੁੱਤੀਆਂ ਮੋਚੀ ਦੇ 17 'ਚ। ਦੇਖੋ ਜੀ, ਇੱਧਰ ਨੇ ਜੁੱਤੀਆਂ, ਇੱਧਰ ਨੇ ਲੇਡੀਜ਼ ਦਾ ਸਮਾਨ ਜੀ ਆਹ ਸਾਰਾ ਹੀ। ਇੱਧਰ ਨੇ ਜੀ ਜੁੱਤੀਆਂ ਫੋਰਮਲ। ਦੇਖਦੇ ਆ ਜੀ ਹੁਣ ਕੋਈ ਪਸੰਦ ਆਉਂਦੀ ਹੈ। ਤੇ ਹਾਂਜੀ, ਇੱਧਰ ਵੀ ਨਹੀਂ ਪਸੰਦ ਆਈ। ਹੁਣ ਕਿੱਥੇ ਜਾਣਾ ਆਪਾਂ ਨੇ?
ਯੂਐਸ ਪੋਲੋ ਦੇਖ ਰਹੇ।
ਯੂਐਸ ਪੋਲੋ ਦੇ ਦੇਖਦੇ ਆ। ਰੈੱਡ ਟੇਪ ਦੇ ਵੀ ਨਹੀਂ ਹੋਊਗੀ।
ਰੈੱਡ ਟੇਪ ਤੇ ਦੇਖ ਲੈਂਦੇ ਪਹਿਲਾਂ ਤਾਂ ਭੈਣ ਜੋ ਲੂਤਰੀ ਮਾਰਨੀ ਆ
ਆ ਸ਼ੂਟਰੀ ਬਾਈ ਉਰੇ ਦੇਖ ਲੈ।
ਤੇ ਲਓ ਜੀ, ਸਾਡੇ ਬੰਦਿਆਂ ਨੂੰ ਨਹੀਂ ਆਉਂਦੀ ਜੀ ਅੱਜ ਜੁੱਤੀ ਪਸੰਦ, ਕੰਮ ਜ਼ਿਆਦਾ ਔਖਾ ਵੀਰੇ ਵੀਰ।
ਹੈ।
ਤੇ ਹੁਣ ਦੇਖਦੇ ਆ ਜੀ ਕਿੱਥੇ ਜਾ ਕੇ ਪਸੰਦ ਆਉਂਦੀ ਆ, ਦਿਖਾਉਂਦੇ ਆ ਤੁਹਾਨੂੰ ਬਾਅਦ ਵਿੱਚ। ਕਹਿੰਦੇ ਜੀ ਲੈ ਲਈ ਜੁੱਤੀ ਯੂਐਸ ਪੋਲੋ ਦੀ। ਕਿੰਨੇ ਦੀ ਹੈ ਵੀਰੇ? ਬਿੱਲ ਦਿਖਾ ਦਿਓ। 7000 ਦੀ ਆਈ ਆ ਜੀ, 7000 ਦੀ। ਬਹੁਤ ਮਹਿੰਗਾ ਕੰਮ ਉਰੇ ਤਾਂ ਚੰਡੀਗੜ੍ਹ ਤਾਂ। ਪਸੰਦ ਦੀ ਵੀਰੇ ਦੀ ਵੀਰੇ, ਜਿੰਨੇ ਦੀ ਮਰਜ਼ੀ ਹੋਵੇਗਾ ਪਸੰਦ ਦੀ, ਚਾਹੇ 7 ਦੀ ਦੀ ਆ ਚਾਹੇ 8 ਦੀ ਆ,
ਦੇਖ ਕੇ ਆਏ ਤੇ ਵੀ ਲੈਣੀ ਇਹੀ ਲੈਣੀ ਆ।
ਲੈਣੀ ਆ ਇਹੀ ਲੈਣੀ ਆ, ਨਹੀਂ ਲੈਣੀ ਨਹੀਂ।
ਨਹੀਂ ਲੈਣੀ ਨਹੀਂ।
ਬਹੁਤ ਲੱਭ ਕੇ ਯੂਐਸ ਪੋਲੋ ਦੀ ਮਿਲੀ ਹੈਗਾ। ਚਲੋ ਜੀ, ਮਿਲਦੇ ਆ ਹੁਣ ਅੱਗੇ ਜਾ ਕੇ ਤੁਹਾਨੂੰ। ਤੇ ਹਾਂਜੀ ਮਿੱਤਰੋ, ਆਪਾਂ ਪਹੁੰਚ ਗਏ ਆ ਬੰਦੀ ਸਿੰਘਾਂ ਦੀ ਰਿਹਾਈ ਲਈ ਜਿਹੜਾ ਧਰਨਾ ਲਾਇਆ ਹੋਇਆ ਚੰਡੀਗੜ੍ਹ। ਆਹ ਦੇਖੋ ਸਾਹਮਣੇ, ਇੱਕੇ ਸਾਈਡ ਚੱਲਦੀ ਆ ਨਾ ਵੀਰੇ।
ਵਨ ਸਾਈਡ ਡਰਾਈਵ।
ਆਈ ਇੱਧਰ ਧਰਨਾ ਲੱਗਿਆ ਹੋਇਆ, ਵਨ ਸਾਈਡ ਇਹਨਾਂ ਨੇ ਚਲਾਈ ਹੋਈ ਆ, ਇੱਕ ਸਾਈਡ ਬੰਦ ਕਰੀ ਹੋਈ ਆ।
ਪੋਸਟਰ ਲੱਗਿਆ ਹੋਊਗਾ ਬੜਾ ਉਧਰ।
ਇੱਥੇ ਹੀ ਸਿੱਟਦੇ ਆ ਨਾ ਵੀਰੇ ਗੋਲੇ ਉੱਧਰ।
ਹੂੰ ਹੂੰ ਹੂੰ
ਆਹ ਦੇਖੋ,
ਕੌਮੀ ਇਨਸਾਫ ਮੋਰਚਾ।
ਇਹ ਦਿਲ ਛੱਡਦੇ ਨਹੀਂ ਹੈਗੇ ਹਨਾ। ਆਹ ਦੇਖੋ ਜੀ, ਇੱਧਰ ਸਾਰਾ ਧਰਨਾ ਹੀ ਹੈ।
ਇਹ ਐਂ ਥੋੜੀ ਛੱਡਣੇ ਇਹਨਾਂ ਨੇ, ਤਾਂ ਕਾਰਵਾਈ ਪਾਉਣੀ ਪੈਣੀ ਨਾ ਛੱਡਣੇ, ਜਿੰਨਾ ਚਿਰ ਮਰਜ਼ੀ ਬੈਠੇ ਰਹਿਣ।
ਹਾਂ, ਖਾਸਾ ਚਿਰ ਹੋ ਗਿਆ, ਮੈਂ ਕਹਿੰਦਾ ਸਾਲ ਤਾਂ ਹੋ ਹੀ ਗਿਆ ਹੋਣਾ ਵੀਰੇ।
ਵੱਧ ਹੋ ਗਿਆ।
ਆ ਪਿੱਛੇ ਸੀਜ਼ਨ 'ਚ ਆਪਾਂ ਆ ਕੇ ਗਏ ਆ ਇੱਥੇ, ਟਰਾਲੀ ਲੈ ਕੇ ਆਏ ਤੇ ਜਦ।
ਤਾਰਾ ਵੀਰਾ ਹੈ ਤਾਂ ਹੈਗਾ ਨਾ ਉਰੇ, ਜਦ ਤਾਰੇ ਵੀਰੇ ਨਾਲ ਆਏ ਤੇ ਹਾਂ ਹਾਂ ਹਾਂ
ਜਦ ਲੱਗੇ ਆਪਾਂ ਟਰਾਲੀ ਨਹੀਂ ਕਢਾ ਕੇ ਗਏ ਇੱਥੇ ਥੱਲੇ ਵਾਲੀ।
ਹਾਂ, ਪਿੱਛੇ ਸੀਜ਼ਨ 'ਚ ਵੀ ਤੂੜੀ ਵਾਲੀ ਟਰਾਲੀ ਲੈ ਕੇ ਆਏ ਵੇ ਤੇ ਜਦ।
ਹਾਂ।
ਉਰੇ ਖੜੀ ਸੀ ਉਹਦੀ ਟਰਾਲੀ ਫਿਰ।
ਆ ਜਾਉਂਗੇ ਤੇ ਸਾਰਾ ਧਰਨਾ ਹੀ ਹੈ ਇੱਧਰ ਵੀ। ਆ ਦੇਖੋ ਸਾਹਮਣੇ ਬੋਰਡ ਲੱਗੇ,
ਆ ਚੌਂਕ ਜਿਹਾ ਵੀ ਖਾਲੀ ਕਰਾ ਤਾ ਇਹਨਾਂ ਨੇ ਢਾਹ ਕੇ।
ਆ ਵੀ ਖਾਲੀ ਕਰਤਾ। ਆਹ ਦੇਖੋ ਇੱਧਰ ਨਿਹੰਗਾਂ ਦੇ ਘੋੜੇ ਖੜੇ ਆ ਜੀ। ਚਲੋ ਜੀ, ਹੁਣ ਤੁਹਾਨੂੰ ਮਿਲਦੇ ਆ ਅੱਗੇ ਜਾ ਕੇ, ਜਿੱਥੇ ਖਾਣਾ ਪੀਣਾ ਉੱਥੇ।
3v2 3v2।
3v2 ਚੱਲ ਕੇ ਮਿਲਦੇ ਆ ਜੀ ਤੁਹਾਨੂੰ ਹੁਣ। ਤੇ ਹਾਂਜੀ, ਆਪਾਂ ਨੇ ਆਹ ਥੈਲੀਆਂ ਲੈਣੀਆਂ ਸੀਗੀਆਂ ਜੁੱਤੀ ਵਿੱਚ ਪਾਉਣ ਨੂੰ ਇਹਦੇ ਨੂੰ, ਪੰਜਾਬੀ ਜੁੱਤੀ।
ਲਾ ਦੇ
ਇਹ ਆਪਾਂ ਲੈ ਲਈਆਂ ਜੀ। ਹੁਣ ਆਪਾਂ ਮਿਲਦੇ ਹਾਂ ਗਾਹਾਂ ਜਾ ਕੇ 3v2, ਖਾਂਦੇ ਹਾਂ ਉੱਥੇ ਕੁਛ, ਪੀਂਦੇ ਹਾਂ, ਮਿਲਾਉਂਦੇ ਹਾਂ ਤੁਹਾਨੂੰ ਉੱਥੇ ਜਾ ਕੇ। ਤੇ ਹਾਂਜੀ ਮਿੱਤਰੋ, ਆਪਾਂ ਪਹੁੰਚ ਗਏ ਹਾਂ 3v2 Mohali. ਉਰੇ ਉਸ ਖਾਂਦੇ ਆ ਜੀ, ਭੁੱਖ ਬਹੁਤ ਲੱਗੀ ਹੋਈ ਆ। ਕਿੱਧਰ ਮਿਲੂ ਵੀਰ ਪਾਰਕਿੰਗ? ਇੱਧਰ ਨਹੀਂ ਹੋਊਗੀ। ਚਲੋ ਜੀ, ਅਸੀਂ ਲਾ ਲਈਏ ਗੱਡੀ ਪਾਰਕ, ਬਾਅਦ ਵਿੱਚ ਤੁਹਾਨੂੰ ਦਿਖਾਉਂਦੇ ਆ।
ਖਾਣਾ ਦੱਸੋ ਕਿਆ ਹੈ?
ਖਾ ਲੈਂਦੇ ਆ, ਦੇਖਦੇ ਕੁਛ।
ਕਿਆ ਖਾਣਾ?
ਹੂੰ।
ਦੇਖੋ, ਰੋਕੋ ਕਿਸੇ ਪਾਸੇ।
ਰੋਕੂਗੇ ਤਾਂ ਤਾਂ ਹੀ ਆਪਾਂ।
ਸਰੀਰ ਡਾਊਨ ਜੇ ਹੋਵੇ ਠੰਡ ਉਹਦੇ ਕਰਕੇ, ਭੁੱਖ ਕਰਕੇ।
ਯੈਸ ਬ్రో।
ਆਹ ਹੈਗੀ ਦੀ ਪਿੱਛੇ
ਉਹ ਲੱਗ ਜਾ, ਟੈਂ ਟੈਂ ਲਾਈ ਜਾ ਤੂੰ।
ਉਈਓ ਵੀਰ ਗਾਰਤੀ ਜਿਹੜੀ ਹੁੰਦੀ ਹੈ ਜਿਵੇਂ ਆਹ ਸਕਾਰਪੀਓ ਲੱਗਦੇ ਆ ਤਾਂ।
ਸਕਾਰਪੀਓ ਵਾਲੇ ਨੂੰ ਵਿੰਗੀ ਟੇਢੀ ਖੜਾਈ ਹੈ।
ਇੱਧਰ ਲਾ ਦੇ।
ਜਗ੍ਹਾ ਤਾਂ ਇੱਥੇ ਵੀ ਵਾਧੂ ਆ, ਦੇਖੋ। ਯਾ ਟਾਈਮ ਦਾ ਜਿੰਨੀ ਮਰਜ਼ੀ ਜਗ੍ਹਾ ਲੈ ਲਓ, ਕੋਈ ਚੱਕਰ ਨਹੀਂ।
ਰਾਤ ਨੂੰ ਇਹ ਨਹੀਂ ਮਿਲਦੀ ਉਰੇ।
ਹੂੰ।
ਚਲੋ ਜੀ, ਖਾਂਦੇ ਆ ਹੁਣ ਕੁਛ।
ਚੰਡੀਗੜ੍ਹ ਦਾ
ਤੇ ਇੱਧਰ ਖਾ ਪੀ ਕੇ ਆਏ ਜੀ, ਕਿਵੇਂ ਲੱਗਿਆ ਮੀਟ ਚਿਕਨ?
ਭੈਣ ਵੀਰੇ, ਇੱਕ ਨੰਬਰ ਪੂਰਾ।
ਕਿਵੇਂ ਦਾ ਵੀਰੇ ਚਿਕਨ?
ਵਧੀਆ ਤਾਂ ਵਧੀਆ।
ਐਨ ਫੁੱਲ।
ਭਾਉ ਦੇ ਵੀ ਹੈਗਾ ਤਾਂ ਲੈ।
ਪਟਾਕਾ ਇਨ ਸਾਈਡ ਲਿਖਿਆ ਹੋਇਆ।
ਹੈਂ?
ਲਿਖਿਆ ਪਟਾਕਾ ਇਨ ਸਾਈਡ।
ਹਾਂ, 100 200 ਰੈਸਟੋਰੈਂਟ।
ਇਹ ਹੈ ਜੀ 3v2। ਚਲੋ ਜੀ, ਮਿਲਦੇ ਹਾਂ ਹੁਣ ਤੁਹਾਨੂੰ ਗਾਹਾਂ ਜਾ ਕੇ। ਤੇ ਹੁਣ ਚੱਲੇ ਆਪਾਂ ਪਿੰਡ ਨੂੰ।
ਇੱਥੇ ਰੱਖ। ਤੇ ਹੁਣ ਤੁਹਾਨੂੰ ਚੱਲ ਕੇ ਮਿਲਦੇ ਹਾਂ ਜੀ ਪਿੰਡ। ਤੇ ਹਾਂਜੀ ਮਿੱਤਰੋ, ਅੱਜ ਹੈਗਾ ਦਿਨ ਦੂਆ ਤੇ ਲੱਗੇ ਹੋਏ ਜੀ ਰੂਟਾਵੇਟਰ ਨਾਲ ਵਾਹੁਣ। ਕੱਲ੍ਹ ਹਲਾਂ ਨਾਲ ਤਾਂ ਵਾਹਤਾ ਤਾ ਜੀ, ਤੇ ਅੱਜ ਵਾਹ ਰਹੇ ਆ ਜੀ ਰੂਟਾਵੇਟਰ ਨਾਲ। ਦੂਈ ਵਾਰ ਚ ਬਣੂ ਮੈਂ ਕਹਿੰਦਾ, ਤਾਂ ਭਰਨਗੇ ਡਲੇ ਜੇ ਹਨਾ। ਕਿੱਧਰ ਆ ਗਿਆ ਇਹ, ਦੇਖੀਏ ਤਾਂ। ਦੇਖੋ ਜੀ, ਦਿਖਾਉਂਦੇ ਆ ਤੁਹਾਨੂੰ ਬਾਅਦ ਵਿੱਚ ਵੀ ਕਿਵੇਂ ਦਾ ਬਣਦਾ ਜੀ ਖੇਤ। ਇੱਧਰ ਮਿਲੋ ਜੀ। ਦਿਖਾ। ਹੈਂ? ਲਾਡੀ ਨਾਲ ਆ।
ਸੁਰਿੰਦਰ ਵਾਲਾ ਵੀ ਹੈ।
ਲਾਡੀ ਨਾਲ ਆ।
ਹਾਂ।
ਛੋਟਾ ਨਾ ਰੂਟਾਵੇਟਰ।
7 ਫੁੱਟ ਆ।
8 ਚਾਹੀਦਾ, 9। ਤੇ ਇੱਧਰ ਚੱਲ ਰਿਹਾ ਜੀ ਰੂਟਾਵੇਟਰ।
ਕੱਲ੍ਹ ਨੂੰ ਦਿਖਾਵਾਂ ਮੱਕੀ ਵਾਲੀ ਮਸ਼ੀਨ, ਇਹਦੇ ਵਿੱਚ ਦੁਬਾਰੇ ਖੇਤ ਦੇ ਵਿੱਚ ਚੱਲਦੀ।
ਇਹਦੇ ਵਿੱਚ ਲਾਉਣੀ ਜੀ ਮੱਕੀ। ਕਰ ਦੂ ਬਰੀਕ, ਉਹ ਫਣ ਚ ਜ਼ਿਆਦਾ ਬਰੀਕ ਕਰਿਆ ਹੋਇਆ ਨੇ ਉਹ।
ਸਾਈਡ ਨਰਮ ਕਰਕੇ ਆ ਮੋਡੀਫਾਈ ਆ ਗਿਆ। ਇਹ ਮੁੰਡਾ ਸ਼ਾਮ ਨੂੰ ਮੋਡੀਫਾਈ ਹੁੰਦਾ ਹੈ।
ਹੁਣ ਨਹੀਂ ਹੁੰਦਾ, ਹੁਣ ਨਹੀਂ ਹੁੰਦਾ।
ਕੱਲ੍ਹ ਦਾ ਥੋੜਾ ਜਿਹਾ
ਢਿੱਲਾ ਹੁਣ ਸਰੀਰ।
ਟਰਬੋ ਨਹੀਂ ਕੱਲ੍ਹ ਦਾ ਕੰਮ ਕਰਦਾ, ਕੱਲ੍ਹ ਦਾ ਡਾਊਨ ਆ ਇੰਜਣ ਦਾ। ਤਾਂ ਇੱਧਰ ਖੜਾ।
ਆ ਬੈਠਾ ਇੱਕ ਮੋਡੀਫਾਈ। ਇੱਧਰ ਆਈ ਆ ਦੇਖੋ।
ਤੇ ਬਾਦਸ਼ਾਹ।
ਬਹੁਤ ਬਹੁਤ ਕਾਮੇ ਬੰਦੇ ਆ ਜੀ।
ਇੱਧਰ ਬਾਬਾ ਕੰਮਾ।
ਦੇਖੋ ਜੀ, ਡੈਕ ਲਵਾਇਆ ਜੋਹਲ ਦਾ, ਜੋਹਲ ਢੱਲੇਕੇ ਵਾਲੇ ਦਾ। ਰੂਟਾਵੇਟਰ ਛੋਟਾ ਜਿਹਾ ਦਾ ਨਾ, ਬੜਾ ਚਾਹੀਦਾ 9 ਫੁੱਟ। ਇੱਧਰ ਦੇਖੋ ਜੀ, ਮੁੰਡਾ ਖੇਤ ਵਾਹ ਕੇ ਆਇਆ, ਘੁਲ ਕੇ ਆਇਆ ਲੱਗਦਾ ਮੈਨੂੰ ਤਾਂ। ਇੱਧਰ ਦੇਖੋ ਚਾਚਾ ਜੀ। ਆਹ ਦੇਖੋ ਟਰੈਕਟਰ ਦੇ ਹਾਲਾਤ ਜੀ।
ਦੇਖੋ ਲਿਬੜਿਆ ਹੋਇਆ ਟਰੈਕਟਰ। ਤੇ ਖੇਤ ਕਰਤਾ ਜੀ ਮੱਕੀ ਨੂੰ ਤਿਆਰ। ਉਹ ਦੇਖੋ ਸਾਹਮਣੇ ਕਰਤਾ ਇਹਨੂੰ ਬਰੀਕ। ਹੁਣ ਬਜਾਵਾਂਗੇ ਜਾਂ ਮਸ਼ੀਨ ਨਾਲ ਜਾਂ ਭਈਆਂ ਤੋਂ ਲਵਾਵਾਂਗੇ ਜੀ। ਤੇ ਇੱਧਰ ਦੇਖੋ।
ਦੇਖ ਵਿਦੇਸ਼ੀ ਵਿਦੇਸ਼ੀ ਬੰਦਾ।
ਵਿਦੇਸ਼ ਮੁੰਡਾ ਪੁਰਤਗਾਲ ਦਾ ਆ। ਮੁੰਡਾ 6 ਸਾਲ ਬਾਅਦ ਆਇਆ, ਦੇਖੋ ਖੇਤੀ 'ਚ ਕੰਮ ਕਰਦਾ। ਤੇ ਇੱਧਰ ਲੱਗੇ ਆ ਜੀ ਹੋਲੈਂਡ ਟਰੈਕਟਰ।
ਹੁਣ ਹੱਥ ਕਰਕੇ ਦਿਖਾ ਦੇ ਤੂੰ।
ਉਹ ਇਹਨੇ ਉਦਣ ਕਰਿਆ ਦਾ ਕੰਮ, ਉਹ ਦੂਆ ਜ਼ਿਆਦਾ ਤੇਜ਼ ਆ।
ਵੀ ਹੱਥ ਕਰਨਾ ਮੂਰੇ ਇਹਦੇ।
ਤੇ ਇੱਧਰ ਲੱਗੇ ਆ ਟਰੈਕਟਰ ਦਬਾਉਣ, ਲਿਬੜ ਜ਼ਿਆਦਾ ਗਿਆ ਤਾਂ ਜੀ। ਚਲੋ ਧਵਾ ਕੇ ਤੁਹਾਨੂੰ ਮਿਲਦੇ ਆ। ਇਹਦੇ ਪਰ ਲਵਾਉਣੇ ਆਪਾਂ ਨੇ ਡੈਕ ਪਰ ਸਟੀਕਰ ਜੀ, ਦਿਖਾਉਂਦੇ ਆ ਬਾਅਦ ਵਿੱਚ। ਇੱਧਰ ਮਿਲੋ ਉਸਤਾਦ ਜੀ ਨੂੰ। ਉਸਤਾਦ ਜੀ।
ਆਲੂ ਆਲੂ।
ਤੇ ਹਾਂਜੀ ਮਿੱਤਰੋ, ਹੁਣ ਆਪਾਂ ਚੱਲੇ ਆ ਇਹਦੇ ਟਰੈਕਟਰ ਦੇ ਸਟੀਕਰ ਲਵਾਉਣ ਤੇ ਤੁਹਾਨੂੰ ਮਿਲਦੇ ਆ ਉੱਥੇ ਮੋਰਿੰਡੇ ਜਾ ਕੇ, ਨਾਲੇ ਦਿਖਾਉਂਦੇ ਆ। ਤੇ ਹਾਂਜੀ ਮਿੱਤਰੋ, ਇੱਕ ਆਹ ਬਣਵਾਈ ਆਪਾਂ ਨੇ ਲਾਈਟ ਬਾਠ ਵਾਲੀ, ਦਿਖਾਈ ਇੱਧਰੋਂ ਹੀ। ਤੇ ਇੱਧਰ ਹੋਲੈਂਡ ਦਾ ਲਵਾਇਆ ਲੋਗੋ।
ਲੋਗੋ ਤਾਂ ਲਾ ਤੇ ਸਪੀਕਰ ਮਗਰ ਦੇਖ ਲੈ ਕਿਆ ਲਵਾਉਣਾ ਮੈਂ।
ਤੇ ਹੁਣ ਸਪੀਕਰ ਮਗਰ ਲਵਾਉਂਦੇ ਆ ਕੋਈ ਵਧੀਆ ਜਿਹਾ।
ਉਹ ਨਹੀਂ,
ਇੱਥੇ ਕਿੱਥੇ ਲਾ ਲੂੰਗਾ ਯਾਰ ਤੂੰ ਇਹਨੂੰ? ਇਹ ਵੀ ਸੈਲਫ ਨਾਲ ਵੀਰੇ, ਚਾਬੀ ਲੱਗੇ ਤੇ ਇਹਦੇ ਨਾਲ ਲਾ ਲਾ।
ਇੱਕ ਇੱਕ ਸਾਈਡ ਨਾਟ ਨਾਲ।
ਉਹ ਯਾਰ ਸਾਂਟ ਮਰਾ ਦੀ ਉਹਨੂੰ ਸਾਲੀ ਨੂੰ ਪਹਿਲਾਂ ਹੀ।
ਹੋਰ ਕੀ।
ਆਹੋ, ਕਰੰਟ ਇਹਨੂੰ ਉਹਦੇ ਹਿਸਾਬ ਨਾਲ ਆਉਣਾ, ਤਾਰ ਦੇ ਹਿਸਾਬ ਨਾਲ।
ਤੇ ਕਿਹਤੋਂ ਕਰਾਈ ਵਾਇਰਿੰਗ ਹੁਣ ਇਹਦੀ?
ਉਹ ਇਹ ਤਾਂ ਬਾਅਦ ਚ ਜਾਂਦੇ ਹੋਏ ਕਰਾ ਲੈ ਜਾਂਦੇ ਆ।
ਆ ਫੜ ਤੂੰ ਜਾਂਦੇ ਹੋਏ ਦੇਖ ਲੈ, ਸਟicker ਦੇਖ ਲੈ ਟਾਈਮ।
ਪਹਿਲਾਂ ਸਟicker ਲਵਾ ਲਾ, ਫਿਰ ਟਾਈਮ ਹੋ ਜਾਣਾ।
ਪਹਿਲਾਂ ਮਗਰਲਾ ਉਹ ਲਵਾ ਲਾ।
ਦੇਖ ਫਿਰ ਆ ਜਾ।
ਚਲੋ ਜੀ, ਤੁਹਾਨੂੰ ਮਿਲਦੇ ਆ ਬਾਅਦ ਚ ਲਵਾ ਕੇ। ਤੇ ਹਾਂਜੀ, ਮਗਰ ਲਵਾਉਣੀ ਹੈ ਜੀ ਆਪਾਂ ਨੇ ਆਹ ਫੋਟੋ ਬਾਬਾ ਦੀਪ ਸਿੰਘ ਜੀ ਦੀ। ਦੱਸੋ ਕਿਵੇਂ ਲੱਗੀ, ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਲੱਗੇ ਤੇ ਵੀ ਤੁਹਾਨੂੰ ਫਾਈਨਲ ਲੁੱਕ ਦਿਖਾਉਂਦੇ ਆ ਇਹਦੀ।
ਅਸੀਂ ਉੱਪਰੇ ਪਈ ਹੈ, ਠੀਕ ਆ।
ਇੱਥੇ ਜੇ ਨੂੰ ਆਈ।
ਦੇਖੋ ਜੀ ਫਿਰ ਕਿਵੇਂ ਲੱਗੀ, ਕਮੈਂਟਾਂ 'ਚ ਜ਼ਰੂਰ ਦੱਸਿਓ। ਵਧੀਆ ਲੱਗਦੀ ਆ ਨਾ?
ਆ ਵਿਆਹ ਘੈਂਟ ਲੱਗਦੀ ਆ।
ਇੱਧਰ ਮੁੰਡੇ ਨੇ ਕਹਿ ਕੇ ਲਵਾਈ ਆ ਜੀ ਆਹ। ਤੇ ਇੱਕ ਆਹ ਲਵਾਇਆ ਜੀ, ਇੱਕ ਲਵਾਈ ਹੋਲੈਂਡ ਦਾ ਲੋਗੋ ਤੇ ਇੱਕ ਪਲੇਟ ਆ ਜੀ ਮੂਹਰੇ, ਬਾਠ ਗੋਤ ਵਾਲੀ ਲਾਈਟ ਬਲਦੀ ਜੀ ਵਿੱਚ, ਉਹ ਲਵਾਉਂਦੇ ਜੀ ਚੱਲ ਕੇ ਹੁਣ। ਠੀਕ। ਤੇ ਇੱਧਰ ਲੱਗੇ ਆ ਜੀ ਪਲੇਟ ਫਿੱਟ ਕਰਨ ਜਾਲੀ ਤੇ, ਮੂਹਰੇ ਵਾਲੀ ਤੇ।
ਕੀ ਆ?
ਗੱਬੇ ਹੋ ਆ। ਟੇਢੀ ਨਾ ਹੋਵੇ।
ਉਹ ਤਾਂ ਪਤਾ ਨਹੀਂ।
ਲਾ ਕੇ ਦਿਖਾ ਟੇਢੀ। ਆਪਣੇ ਵਾਲਾ ਪਾਸਾ ਡਾਊਨ ਕਰ ਵੀਰੇ, ਉੱਚਾ ਇੱਧਰਲਾ। ਹੋਰ ਕਰ ਥੋੜਾ ਜਿਹਾ। ਕਰ ਦੇ, ਥੋੜਾ ਜਿਹਾ ਹੋਰ ਕਰ ਦੇ ਵੀਰੇ। ਬਸ ਬਸ। ਦੇਖੋ ਜੀ, ਤੇ ਆਹ ਦੇਖੋ ਮਗਰ ਪੋਸਟਰ ਬਾਬਾ ਦੀਪ ਸਿੰਘ ਜੀ ਦਾ। ਚਲੋ ਜੀ, ਲਾਈਟ ਫਿੱਟ ਕਰਾ ਕੇ ਮਿਲਦੇ ਆ ਤੁਹਾਨੂੰ ਹੁਣ।
ਕਿਆ ਸੇਵਾ ਹੋ ਗਈ ਵੀਰੇ? 150 ਦੀ।
ਆ ਜੀ ਬੰਦਾ।
ਮੈਂ ਇਹ ਮੁੰਡਾ ਬਲੌਗਰ ਆ।
ਲਓ।
ਤੇ ਦੇਖੋ ਜੀ, ਕਰਾਤੀ ਫਿੱਟ।
ਲਓ ਜੀ ਵੀਰੇ, ਫੜੋ।
ਕਿਵੇਂ ਲੱਗੀ ਜ਼ਰੂਰ ਦੱਸਿਓ। ਲਾ ਦਿਆ ਹੈ ਕਲੀਨਰ ਜਿਹਾ ਵੀ। ਚਲੋ ਜੀ, ਮਿਲਦੇ ਆ ਹੁਣ ਤੁਹਾਨੂੰ ਪਿੰਡ ਜਾ ਕੇ।
ਜਾ ਦੋ ਤਾਂ ਲਾ ਦਈਏ ਹੁਣ। ਚੱਲ ਮਾੜਾ ਛੇਤੀ, ਮੈਂ ਜਾਣਾ ਫੇਰ।
ਚਲੋ ਜੀ, ਮਿਲਦੇ ਆ ਤੁਹਾਨੂੰ ਹੁਣ ਪਿੰਡ ਜਾ ਕੇ। ਕਰਾਤਾ ਕੰਮ ਟਰੈਕਟਰ ਦਾ ਸਾਰਾ, ਬਾਕੀ ਬਾਅਦ ਚੋਂ। ਤੇ ਹਾਂਜੀ, ਆਪਾਂ ਕੰਮ ਕਰਾ ਕੇ ਆ ਗਏ ਆ ਟਰੈਕਟਰ ਦਾ। ਅੱਜ ਦਾ ਵਲੌਗ ਕਿਵੇਂ ਲੱਗਿਆ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰੋ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।